ਕੈਨੇਡਾ 'ਚ ਸੜਕ ਹਾਦਸੇ ਦੌਰਾਨ ਭਾਰਤੀ ਵਿਦਿਆਰਥਣ ਦੀ ਮੌਤ ਹੋ ਗਈ ਸੂਚਨਾ ਮਿਲੀ ਹੈ ਜਿਸ ਨੂੰ ਸੁਣ ਕੇ ਦੇਖ ਕੇ ਹਰੇਕ ਕਿਸੇ ਦੀ ਰੂਹ ਰਹੀਗੀ ਕੰਬ ਚੁੱਕੀ ਕੀ ਤੁਹਾਨੂੰ ਦੱਸ ਰਹੀ ਹਾਂ ਕੈਨੇਡਾ ਦੇ ਪੈਰੀ ਸਾਊਥ ਇਲਾਕੇ ਵਿੱਚ ਹਾਈਵੇ 400 ਤੇ ਵਾਪਰਿਆ ਇੱਕ ਖਤਰਨਾਕ ਹਾਦਸਾ ਜਿੱਥੇ ਇੱਕ ਵਿਦਿਆਰਥਣ ਉਸ ਦੀ ਮੌਤ ਹੋ ਚੁੱਕੀ ਗਈ ਹੈ ਸਟੱਡੀ ਵੀਜ਼ੇ ਤੇ ਕੈਨੇਡਾ ਆਈ ਸੀ ਮੁਸਕਾਨ ਬੱਤਰਾ ਅਤੇ ਦੋਸਤਾ ਨਾਲ ਰਖੜੀ ਦਾ ਤਿਆਰ ਮਨਾਉਣ ਬ੍ਰੈਮਟਨ ਆਰ.ਈ.ਸੀ ਜਦੋਂ ਰਸਤੇ ਵਿੱਚ ਸੜਕਾ ਹਾ사 ਹੋ ਗਿਆ 온ਟਾਰੀਓ ਪੁਲਿਸ ਨੇ ਦੱਸਿਆ ਕਿ ਹਾਸੇ ਦੌਰਾਨ ਇੱਕ ਹੋਰ ਸ਼ਖਸ ਗੰਭੀਰ ਰੂਪ ਦੇ ਜਖਮੀ ਹੋ ਗਿਆ ਹੈ ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਗਿਆ ਪ੍ਰਾਪਤ ਜਾਣਕਾਰੀ ਮੁਤਾਬਕ ਬੱਤਰਾ ਦੀ ਗੱਡੀ ਬੇਕਾਬੂ ਹੋ ਕੇ ਪਲਟ ਗਈ ਹੈ ਫਿਲਹਾਲ ਪੁਲਿਸ ਵੱਲੋਂ ਹਾਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਉਧਰ ਪਰਿਵਾਰਿਕ ਮੈਂਬਰਾਂ ਦੀ ਗੱਲ ਕਰੀਏ ਤਾਂ ਮਾਪਿਆਂ ਨੇ ਕਰਜ਼ਾ ਲੈ ਕੇ ਉਸਨੂੰ ਕੈਨੇਡਾ ਭੇਜਿਆ ਸੀ ਮੁਸਕਾਨ ਦੇ ਮਾਪਿਆਂ ਨੂੰ ਜਦੋਂ ਤਰਾਸ ਦੀ ਬਾਰੇ ਪਤਾ ਚੱਲਿਆ ਤਾਂ ਪਹਿਲੀ ਵਾਰੀ ਤਾਂ ਉਹਨਾਂ ਨੂੰ ਯਕੀਨ ਹੀ ਨਾ ਆਇਆ ਮੁੜ ਕੇ ਜਦੋਂ بار-ਬਾਰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਉਹਨਾਂ ਨੂੰ ਇਸ ਗੱਲ ਦਾ ਯਕੀਨ ਹੋਇਆ ਹਾਸੇ ਦੇ ਦੌਰਾਨ ਭਾਰਤੀ ਨੌਜਵਾਨਾਂ ਦੀ ਲਗਾਤਾਰ ਜਿਹੜੀ ਹੈ ਕੈਨੇਡਾ ਵਿਦੇਸ਼ਾਂ ਦੇ ਵਿੱਚ ਮੋਤਾ ਹੋ ਰਹੀਆਂ ਗਿਆ ਜਿਹਨੂੰ ਦੇਖ ਕੇ ਹਰੇਕ ਬੰਦੇ ਦੇ ਮਨ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਆਇਆ ਪੈਦਾ ਹੋ ਚੁੱਕਾ ਹੈ ਕਿਉਂਕਿ ਲਗਾਤਾਰ ਜਾਂ ਤਾਂ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਦੇ ਚ ਹਾਰਟ ਐਟੈਕ ਨਾਲ ਆਪਣੀ ਜਾਨ ਗਵਾ ਰਹੇ ਨੇ ਕਿ ਜਾਂ ਫਿਰ ਸੜਕੀ ਹਾਦਸਿਆਂ ਦੇ ਨਾਲ ਇਸ ਪਾਨੀ ਸੰਸਾਰ ਤੋਂ ਅਲਵਿਦਾ ਕਰਕੇ ਚਲੇ ਜਾਂਦੇਗੇ ਨੇ ਜੋ ਕਿ ਬੜੀ ਹੀ ਜਾਦੀ ਮਾਰੀ ਘਟਨਾ ਹੇਗੀ ਇਹ ਹੁਣ ਲਗਾਤਾਰ ਜਿਹੜੇ ਵੀ ਪੰਜਾਬ ਤੋਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੱਚੇ ਜਾਂਦੇ ਨੇ ਉਹਨਾਂ ਨੂੰ ਆਪਣਾ ਖਿਆਲ ਰੱਖਣ ਦੀ ਕਿਤਨਾ ਕਿਤੇ ਜ਼ਰੂਰਤ ਹੈਗੀ ਆ ਕਿਉਂਕਿ ਉਹਨਾਂ ਨਾਲ ਵੀ ਨਾ ਹੋ ਜਾਵੇ ਇਸ ਤਰ੍ਹਾਂ ਦਾ ਪਾਣਾ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਸਿਰੇ ਹੀ ਪਿਆ ਜਾਂਦਾ ਆ ਪੱਲੇ ਰੋਣਾ ਜੀ ਹਾਂ ਤੁਹਾਨੂੰ ਕਿਵੇਂ ਦੀ ਵੀ ਵੀਡੀਓ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਆਪਣੇ ਤਾਂ ਸ਼ੇਅਰ ਤਾਂ ਕਰੀ ਤੇ